ਨਾਰਥ ਈਸਟ, ਉੱਤਰੀ ਉੱਤਰ ਪੂਰਬੀ ਇੰਡੀਆ ਦਾ ਮਾਮਲਾ ਹੈ, ਭਾਰਤ ਦਾ ਮਸਲਾ ਹੈਗਾ। ਉਹਦੇ ਵਿੱਚ Manipur 'ਚ ਬਹੁਤ ਹਿੰਸਾ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ ਉੱਥੇ ਹੋ ਰਹੀ ਹੈ।
ਜੀ।
ਤੇ ਕੱਲ੍ਹ ਜਦੋਂ ਵਰ੍ਹਾ ਸਮਾਪਤ ਹੋ ਰਿਹਾ ਸੀ ਦੋ ਹਜ਼ਾਰ ਚੌਵੀ, ਉੱਥੋਂ ਦੇ ਮੁੱਖ ਮੰਤਰੀ ਨੇ ਇਸ ਗੱਲ ਦੀ ਮਾਫੀ ਮੰਗੀ ਹੈ ਵੀ ਅਫਸੋਸ ਜ਼ਾਹਰ ਕੀਤਾ ਵੀ ਉਹਨਾਂ ਕਿਹਾ ਵੀ ਸਾਨੂੰ ਬੀਤਾ ਸਾਰਾ ਕੁਝ ਭੁਲਾ ਦੇਣਾ ਚਾਹੀਦਾ ਤੇ ਅੱਗੇ ਵਧਣਾ ਚਾਹੀਦਾ, ਗਲਤੀਆਂ ਹੋਈਆਂ, ਗਲਤੀਆਂ ਨੂੰ ਹੁਣ ਛੱਡ ਦੇਣਾ ਚਾਹੀਦਾ ਤੇ ਇਹਦੇ ਤੋਂ ਬੀਤੇ ਤੋਂ ਸਬਕ ਸਿੱਖ ਕੇ ਅੱਗੇ ਜਾਣਾ ਚਾਹੀਦਾ। ਇੱਕ ਹੀ ਇਹਦੇ ਨਾਲ ਹੋਰ ਮਾਮਲਾ ਸੀਗਾ, ਮਹਾਰਾਸ਼ਟਰ ਦੇ ਜਿਹੜਾ ਬੀਜੇਪੀ ਦੇ ਮੰਤਰੀ ਨੇ, ਉਹਨੇ ਕਿਹਾ ਵੀ Kerala ਬਾਰੇ ਵੀ ਇਹ ਤਾਂ ਮਿੰਨੀ ਪਾਕਿਸਤਾਨ ਹੈ। ਇਹ ਦੋਨੇ ਟਿੱਪਣੀਆਂ ਬਾਰੇ ਜਿਹੜਾ, ਦੋਨੇ ਗੱਲਾਂ ਬਾਰੇ ਮੈਂ ਸਮਝਦਾ ਵੀ ਤੁਸੀਂ ਗੱਲ ਕਰੋ।
ਦੇਖੋ, ਗੱਲ ਇਹ ਹੈ ਜੰਮੂ ਸਾਹਿਬ, ਜੇ ਅਸੀਂ Manipur ਦੀ ਗੱਲ ਕਰੀਏ, ਉੱਥੇ ਜਿਹੜੇ n biren Singh ਨੇ ਮੁੱਖ ਮੰਤਰੀ ਉਹਨਾਂ ਦੇ, ਉਹ ਪਹਿਲਾਂ ਉਹ ਜਿਹੜੇ ਹੈਗੇ ਨਾ ਕੁਕੀ ਨੇ ਤੇ ਸੌਰੀ ਮਤਈ ਨੇ, ਤੇ ਕੁਕੀ ਮਤਈ ਨੇ ਤੇ ਕੁਕੀਆਂ ਦੇ ਨਾਲ ਝਗੜਾ ਹੈ।
ਹਾਂਜੀ, ਮੈਂ ਮੈਤੀ ਨੇ।
ਕੁਕੀ ਹੈਗੇ ਨੇ ਜਿਹੜੇ ਆਦੀਵਾਸੀ ਨੇ ਉੱਥੇ, ਉਹ ਕ੍ਰਿਸਚੀਅਨ ਨੇ ਤੇ ਤਿਹੱਤਰ ਬੰਦੇ ਮਰੇ।
ਹਾਂ।
ਤਿਹੱਤਰਾਂ ਚ ਤਿਹੱਤਰ ਬੰਦਿਆਂ ਦੇ ਵਿੱਚੋਂ ਕੁਕੀ ਤਾਂ ਜਿਹੜੇ ਨੇ ਉਹ ਮਰੇ ਨੇ ਜ਼ਿਆਦਾ, ਤੇ ਇਹ ਸਿਰਫ ਦਸ ਸੀਗੇ ਮਤਈ ਤਾਂ ਮਰਨ ਵਾਲੇ। ਇਹਦਾ ਮਤਲਬ ਹੈ ਇਹ ਘਰ ਸਾੜੇ ਗਏ, ਅਠਾਰਾਂ ਸੌ ਨੌ ਘਰ ਸਾੜੇ ਗਏ ਤੇ ਛਿਆਲੀ ਹਜ਼ਾਰ ਬੰਦਿਆਂ ਨੂੰ ਉਜਾੜਤਾ ਘਰਾਂ ਨੂੰ ਲੋਕਾਂ ਨੂੰ। ਸੋ ਇਹ ਬਹੁਤ ਵੱਡੀ ਜਿਹੜੀ ਗੱਲ ਹੈਗੀ ਹੈ, ਇਹ ਸਮਝਣ ਦੀ ਲੋੜ ਹੈ। ਉਦੋਂ ਇਹ ਮੁੱਖ ਮੰਤਰੀ ਚੁੱਪ ਰਹੇ, ਪਹਿਲਾਂ ਕਾਂਗਰਸ ਸੀਗੇ, ਫਿਰ ਇਹ ਬੀਜੇਪੀ ਚ ਰਲ ਗਏ ਦੋ ਹਜ਼ਾਰ ਸੋਲਾਂ ਸਤਾਰਾਂ ਚ ਆ ਕੇ, ਤੇ ਹੁਣ ਇਹਨਾਂ ਨੂੰ ਪਹਿਲੀ ਵਾਰੀ ਇੱਕ ਬਹੁਮਤ ਮਿਲਿਆ, ਉਹ ਵੀ ਐਨ ਵਾਟਰ ਸਿਰ ਸੱਠ ਦੇ ਵਿੱਚੋਂ ਬੱਤੀ ਸੀਟਾਂ ਨੇ ਇਹਨਾਂ ਕੋਲੇ, ਤੇ ਪਾਰਲੀਮੈਂਟ ਦੀਆਂ ਦੋਨੇ ਸੀਟਾਂ ਹਾਰੇ ਨੇ ਇਹ, ਤੇ ਉਹ ਕਾਂਗਰਸ ਨੇ ਜਿੱਤੀਆਂ ਨੇ। ਸੋ ਇਹ ਜਿਹੜੇ ਹੈਗੇ ਨੇ ਉੱਥੇ, ਇਹ ਉੱਥੇ ਵੀ ਕੋਰਟ ਦੀ ਦਖਲਅੰਦਾਜ਼ੀ ਨਾਲ ਇਹ ਸਾਰਾ ਪੰਗਾ ਸ਼ੁਰੂ ਹੋਇਆ। ਉੱਥੇ ਜਿਹੜੇ ਇਹ ਮਤਈ ਨੇ ਉਹ ਕਹਿੰਦੇ ਵੀ ਸਾਨੂੰ ਤੁਸੀਂ ਸ਼ਡਿਊਲ ਕਾਸਟ ਡਿਕਲੇਅਰ ਕਰੋ, ਰਿਜ਼ਰਵੇਸ਼ਨ ਦਿਓ, ਤੇ ਹਾਈ ਕੋਰਟ ਨੇ ਆਰਡਰ ਕਰਤਾ ਵੀ ਹਾਂ ਇਹਨਾਂ ਨੂੰ ਭੇਜੋ ਕੇਂਦਰ ਨੂੰ, ਇਹ ਵੀ ਇਹਨੂੰ ਡਿਕਲੇਅਰ ਕਰ। ਹਾਈ ਕੋਰਟ ਇਹੋ ਜਿਹਾ ਆਰਡਰ, ਇਹ ਪੋਲੀਟੀਕਲ ਫੈਸਲਾ ਹੋਣਾ। ਹਾਈ ਕੋਰਟ ਨੇ ਇਹ ਥੋੜ੍ਹਾ ਕਰਨਾ ਵੀ ਤੁਸੀਂ ਹੁਣ ਕੇਂਦਰ ਨੂੰ ਕਹੋ ਤੇ ਫਲਾਣਾ ਭੇਜੋ।
ਹੂੰ ਹੂੰ
ਇਹ ਇਹ ਜਦ ਇੱਦਾਂ ਦੇ ਕੋਰਟਾਂ ਜਿਹੜੇ ਪੋਲੀਟੀਕਲ ਇਸ਼ੂ ਨੇ ਉਹਨਾਂ ਦੇ ਉੱਤੇ ਕੋਰਟਾਂ ਸਿੱਧਾ ਇਸ ਤਰ੍ਹਾਂ ਦੀਆਂ ਕਰਦੀਆਂ ਨੇ, ਕਿਉਂਕਿ ਕੋਰਟਾਂ ਨੇ ਟੈਕਨੀਕਲ ਮਾਮਲੇ ਦੇਖਣੇ ਹੁੰਦੇ, ਪੋਲੀਟੀਕਲ ਮਾਮਲੇ ਪੋਲੀਟਿਕਸ ਵਾਸਤੇ ਛੱਡੀ ਦਾ ਹੁੰਦਾ। ਤੇ ਕਿਉਂਕਿ ਪੋਲੀਟੀਸ਼ੀਅਨ ਵੀ ਅੱਜ ਕੱਲ੍ਹ ਹੋ ਗਿਆ ਵੀ ਚੱਲ ਠੀਕ ਹੈ, ਆਪਾਂ ਨੇ ਕੀ ਲੈਣਾ, ਉਹ ਅਗਲਾ ਕਰੀ ਜਾਵੇ। ਕੱਲ੍ਹ ਨੂੰ ਫਿਰ ਕਹਿਣਗੇ ਵੀ ਸਰਜਰੀ ਕੋਰਟ ਕਰਿਆ ਕਰੇਗੀ, ਫਿਰ ਤਾਂ ਕੰਮ ਬਹੁਤ ਔਖਾ ਹੋ ਜੂ, ਪੱਤਰਕਾਰਤਾ ਵੀ ਕੋਰਟ ਕਰੇਗੀ, ਉਹ ਕੋਰਟ ਨੇ ਥੋੜ੍ਹਾ ਕਰਨਾ। ਸੋ ਇਸ ਕਰਕੇ ਮੁਹਾਰਤ ਦੀ ਲੋੜ ਹੁੰਦੀ ਹੈ ਤੇ ਉਹ ਉੱਥੋਂ ਸ਼ੁਰੂ ਹੋਇਆ ਅਸਲ 'ਚ, ਤੇ ਕੋਰਟ ਪੋਲੀਟੀਕਲੀ ਮਸਲਾ ਹੱਲ ਹੋਣ ਦਿੰਦੀ। ਤੇ ਦੂਜੀ ਗੱਲ ਇਹ ਹੈ ਵੀ ਉੱਥੇ ਕਮਿਊਨਲਿਜ਼ਮ ਇੰਨਾ ਫੈਲਾਇਆ ਹੋਇਆ ਵੀ ਇਹ ਕ੍ਰਿਸਚੀਅਨ ਨੇ ਜੀ, ਇਹਨਾਂ ਨੇ ਸਾਡੀ ਜ਼ਮੀਨ ਦੱਬੀ ਹੋਈ ਹੈ ਜੀ, ਅਸੀਂ ਇਹਨਾਂ ਤੋਂ ਖੋਹਣੀ ਹੈ। ਜੋ Manipur ਦੀਆਂ ਔਰਤਾਂ ਨਾਲ ਹੋਇਆ, ਅੱਜ ਵੀ ਬਿਰੇਨ ਸਿੰਘ ਨੇ ਵੀ ਹੋਈ ਹੈ। ਉਹਨੇ ਕਿਹਾ ਜੋ ਹੋਇਆ ਜੋ ਹੋਇਆ ਜਿਹਦੇ ਘਰ ਸਾਡੇ ਹੋ ਸਾਰੇ ਪਰਿਵਾਰ ਔਰਤ ਦੀ ਬੇਹੁਰਮਤੀ ਹੋਈ ਹੈ, ਉਹਦੇ ਤੇ ਤਾਂ ਚੁੱਪ ਹੈ। ਉਹ ਜੋ ਹੋਇਆ ਚੋ ਸ਼ਾਮਲ ਨਹੀਂ ਹੈ, ਉਹ ਤਾਂ ਮਨੁੱਖਤਾ ਤੋਂ ਗਿਰਿਆ ਹੋਇਆ ਜ਼ੁਲਮ ਹੈ, ਔਰ ਉਸ ਮਨੁੱਖਤਾ ਤੋਂ ਗਿਰੇ ਹੋਏ ਜ਼ੁਲਮ ਤੇ ਤਾਂ ਕੋਈ ਨਹੀਂ ਬੋਲ ਰਿਹਾ। ਸ਼ੁਰੂ ਹੋਇਆ ਸੀ ਸਾਲ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ, ਗ੍ਰਹਿ ਮੰਤਰੀ ਜੀ, ਕਿਉਂਕਿ ਗ੍ਰਹਿ ਮੰਤਰੀ ਦਾ ਕੰਮ ਹੈ, ਉਹ ਬੋਲ ਸਕਦੇ ਸੀ, ਨਹੀਂ ਜੋ ਹੋਇਆ ਮਾੜਾ ਹੋਇਆ, ਬਹੁਤ ਹੀ ਮਾੜਾ ਹੋਇਆ ਹੈ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਪਰ ਹੁਣ ਹੋ ਗਿਆ, ਕੁਛ ਤਾਂ ਕਹੋ ਨਾ। ਇਹਦਾ ਮਤਲਬ ਇਹੀ ਹੈ ਵੀ ਮਾੜੇ ਦੀ ਜੋਰੋ ਸਭ ਦੀ ਭਾਬੀ ਤੇ ਤਕੜੇ ਦੀ ਜੋਰੋ ਸਭ ਦੀ ਚਾਚੀ। ਸੋ ਇਸ ਕਰਕੇ ਮੈਂ ਗੁਰੂ ਗ੍ਰੰਥ ਸਾਹਿਬ ਦਾ ਸਟੂਡੈਂਟ ਹਾਂ ਤੇ ਮੈਨੂੰ ਲੱਗਦਾ ਹੈ ਵੀ ਬਾਬੇ ਨੇ ਐਵੇਂ ਨਹੀਂ ਕਿਹਾ ਪੜੋਸੀ ਕੋ ਜੋ ਹੁਆ ਤੂੰ ਆਪਣੇ ਵੀ ਜਾਣ। ਅੱਜ ਇਹ ਇੱਕ ਕਮਿਊਨਿਟੀ ਦੀ ਔਰਤ ਨਾਲ ਕੀਤਾ ਜਾ ਰਿਹਾ, ਕੱਲ੍ਹ ਨੂੰ ਦੂਜਿਆਂ ਨਾਲ ਵੀ ਹੋਣਗੇ। ਔਰਤ ਤਾਂ ਸਫਰਰ ਹੈ ਨਾ, ਭਾਵੇਂ ਉਹ ਹਿੰਦੂ ਹੈ, ਭਾਵੇਂ ਸਿੱਖ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਉਹ ਈਸਾਈ ਹੈ, ਉਹ ਕੋਈ ਵੀ ਹੈ, ਉਹ ਟਰਾਈਬਲ ਹੈ, ਉਹ ਦਲਿਤ ਹੈ, ਉਹ ਨਾਨ ਦਲਿਤ ਹੈ, ਔਰਤ ਔਰਤ ਹੈ, ਔਰਤ ਮਾਂ ਹੈ, ਔਰਤ ਭੈਣ ਹੈ, ਔਰਤ ਪਤਨੀ ਹੈ, ਔਰਤ ਦਾ ਤੁਸੀਂ ਔਰਤ ਜਨਨੀ ਹੈ, ਤੁਸੀਂ ਉਸ ਦਾ ਅਪਮਾਨ ਕਰ ਰਹੇ ਹੋ ਔਰ ਏਡਾ ਜ਼ਿਆਦਾ ਬੁਰੀ ਤਰ੍ਹਾਂ ਅਪਮਾਨ ਕਰ ਰਹੇ ਹੋ ਕਿ ਕਿੱਥੇ ਜਾਓਗੇ? ਪਰ ਜੇ ਤੁਸੀਂ ਇਹ ਮੰਨ ਲੈਣਾ ਵੀ ਕੋਈ ਗੱਲ ਨਹੀਂ, ਚੀਰ ਹਰਨ ਸਾਡਾ ਤਾਂ ਆਮ ਹੀ ਸਾਡਾ ਤਾਂ ਇਤਿਹਾਸ ਹੈ, ਫਿਰ ਠੀਕ ਹੈ, ਫਿਰ ਮੰਨੀ ਜਾਓ। ਤੇ ਮੈਨੂੰ ਇਹ ਲੱਗਦਾ ਵੀ ਬਿਰੇਨ ਸਿੰਘ ਨੇ ਜੋ ਕਿਹਾ ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਗੱਲ ਕਹੀ ਹੈ। ਉਹਨੇ ਕਿਹਾ ਵੀ ਇਹਨੂੰ ਭੁੱਲੋ ਇਹਨੂੰ ਨਾ, ਉਹਨੇ ਕੋਈ ਰੀਹੈਬਿਲਿਟੇਸ਼ਨ ਦੀ ਗੱਲ ਕਰੀ ਹੈ, ਕੋਈ ਪਲਾਨ ਲੈ ਆਉਂਦਾ ਨਾ ਉਹਨਾਂ ਦੇ ਰੀਹੈਬਿਲਿਟੇਸ਼ਨ ਦੀ, ਮੈਂ ਹੁਣ ਆ ਭੁੱਲੋ, ਮੈਂ ਆਹ ਪਲਾਨ ਲੈ ਕੇ ਆਇਆ, ਰੀਹੈਬਿਲਿਟੇਸ਼ਨ ਦੀ ਗੱਲ ਤੁਸੀਂ ਨਹੀਂ ਕਰਦੇ, ਅਗਲੀ ਗੱਲ ਨੂੰ ਤੁਸੀਂ ਖਤਮ ਨਹੀਂ ਕਰ ਰਹੇ, ਬਸ ਇਹੀ ਕਹੀ ਜਾਂਦੇ ਹੁਣ ਵਾਇਲੈਂਸ ਘਟੀ ਆ, ਹੁਣ ਵਾਇਲੈਂਸ ਘਟੀ ਆ।
ਹਾਂਜੀ ਹਾਂਜੀ।
ਮੈਂ ਬਿਰੇਨ ਸਿੰਘ ਦਾ ਸਾਰਾ ਬਿਆਨ ਮੈਂ ਹੋਰ ਪਾਸੋਂ ਵੀ ਸਟੱਡੀ ਕਰਿਆ ਸਾਰਾ, ਤੇ ਉਹ ਬਿਰੇਨ ਸਿੰਘ ਨੇ ਕੋਈ ਪੋਲੀਟੀਸ਼ੀਅਨ ਵਾਲੀ ਗੱਲ ਨਹੀਂ ਕਰੀ ਆ, ਉਹਨੇ ਤਾਂ ਆਪਣੀ ਤਾਕਤ ਵਾਲੀ ਗੱਲ ਕਰੀ ਹੈ। ਸਟੇਟਸਮੈਨ ਦੇ ਤੌਰ ਤੇ ਇਸ ਸਿਚੁਏਸ਼ਨ ਨੂੰ ਹੱਲ ਕਰਨਾ ਚਾਹੀਦਾ ਸੀ। ਉਹਦੇ ਚੋਂ ਡਰਦਾ ਮੈਨੂੰ ਲੱਗਦਾ ਵੀ ਕੇਂਦਰ ਨੇ ਕਿਤੇ, ਕਿਉਂਕਿ ਕੇਂਦਰ ਦੇ ਨਾਲ ਆ ਉਹ ਬੀਜੇਪੀ ਦੇ, ਬੀਜੇਪੀ ਹੈ, ਬੀਜੇਪੀ ਚ ਜੁਆਇਨ ਕਰਿਆ ਹੋਇਆ, ਸੋ ਇਸ ਕਰਕੇ ਉਹ ਬਤੌਰ ਮੁੱਖ ਮੰਤਰੀ ਉਹ ਕੰਮ ਨਹੀਂ ਕਰ ਰਿਹਾ ਜਿਹੜਾ ਉਹਨੂੰ ਕਰਨਾ ਚਾਹੀਦਾ ਸੀ, ਉਹ ਐਵੇਂ ਗੋਂਗਲੂਆਂ ਤੋਂ ਮਿੱਟੀ ਝਾੜ ਗਿਆ।
ਇੱਕ ਲਾਸਟ ਜਿਹੜਾ ਉਹਦੇ ਬਾਰੇ ਜਿਹੜਾ ਮਹਾਰਾਸ਼ਟਰ ਦੇ ਮੁੱਖ ਮੰਤਰੀ ਨਾ, ਇੱਕ ਮੰਤਰੀ ਨੇ ਮੁੱਖ ਮੰਤਰੀ ਮੰਤਰੀ ਨੇ ਕਿਹਾ ਵੀ ਜਿਹੜਾ Kerala ਮਿੰਨੀ ਪਾਕਿਸਤਾਨ ਹੈ, ਤੇ ਉੱਥੋਂ ਦੇ ਮੁੱਖ ਮੰਤਰੀ ਉਹਨਾਂ ਨੇ ਬੜੀ ਇਹਦੀ ਖੁੱਲ੍ਹ ਕੇ ਨਿਖੇਧੀ ਕੀਤੀ ਆ।
ਹੂੰ Kerala ਬਾਰੇ। ਹੂੰ
ਉਹਨਾਂ ਕਿਹਾ ਵੀ ਇਹਦੇ 'ਚ ਬੀਜੇਪੀ ਦੀ ਜਿਹੜੀ ਮਾਨਸਿਕਤਾ ਉਹਦੀ ਝਲਕ ਆਉਂਦੀ ਹੈ।
ਦੇਖੋ, ਜਿਹੜੇ ਮਹਾਰਾਸ਼ਟਰ ਦੇ ਮੰਤਰੀ ਨੇ ਉਹਨਾਂ ਨੂੰ ਵੈਸੇ ਨਹੀਂ ਕਹਿਣਾ ਬਣਦਾ, ਗੁਆਂਢੀ ਸਟੇਟਾਂ ਬਾਰੇ ਇਹੋ ਜਿਹੀ ਜਦ ਤੁਹਾਡਾ ਕੋਈ ਝਗੜਾ ਹੀ ਨਹੀਂ ਉਸ ਗੱਲ 'ਚ, ਤੇ ਤੁਸੀਂ ਉਹਨਾਂ ਬਾਰੇ ਇਹੋ ਜਿਹਾ ਸਟੇਟਮੈਂਟ ਦਿਓਗੇ, ਤੇ ਇਹ ਤਾਂ ਗ੍ਰਹਿ ਮੰਤਰਾਲੇ ਨੂੰ ਚਾਹੀਦਾ ਸੀ ਵੀ ਉਹਨਾਂ ਨੂੰ ਰੋਕਣਾ, ਪੋਲੀਟੀਕਲ ਪਾਰਟੀ ਨੂੰ, ਬੀਜੇਪੀ ਨੂੰ ਚਾਹੀਦਾ ਆਪਦੀ ਪਾਰਟੀ ਦੇ ਬੰਦਿਆਂ ਨੂੰ ਰੋਕਣਾ ਜਾਂ ਆਪਦੇ ਅਲਾਇੰਸ ਨੂੰ ਰੋਕਣਾ ਵੀ ਇਹੋ ਜਿਹੇ ਬਿਆਨ ਨਹੀਂ ਦੇਣੇ। ਪਰ ਹੁਣ ਖੁੱਲ੍ਹ ਕੇ ਕਰ ਰੱਖੀ ਇਹਨਾਂ ਨੇ, ਇਹਨਾਂ ਦੇ ਬੰਦੇ ਤਾਂ ਅਮਰੀਕਾ ਦੇ ਖਿਲਾਫ ਬਿਆਨ ਦੇਈ ਜਾਂਦੇ ਨੇ, ਬਾਹਰਲੇ ਮੁਲਕਾਂ ਦੇ ਖਿਲਾਫ ਕੋਈ ਵੀ ਬਿਆਨ ਨਹੀਂ ਦੇਣਾ ਹੁੰਦਾ। ਇਹਨਾਂ ਦੇ ਬੰਦੇ ਤਾਂ ਉੱਥੇ ਬਿਆਨ ਦੇਈ ਜਾਂਦੇ ਨੇ ਟਰੰਪ ਦੇ ਖਿਲਾਫ, ਹੋਰ ਆ, ਅਮਰੀਕਾ ਨੇ ਇਹਨਾਂ ਨੂੰ ਐਂ ਨਾ, ਹੁਣ ਕਿਸਮ ਦਾ ਡੰਡਾ ਫੇਰਨ ਵਾਲੀ ਗੱਲ ਹੋਈ ਪਈ ਹੈ। ਜਦ ਤੁਸੀਂ ਇਹੋ ਜਿਹੇ ਬਿਆਨ, ਤੁਸੀਂ ਇਹੋ ਜਿਹਾ ਖੁੱਲ੍ਹਾ ਕਰਦਾ ਵੀ ਜਿਹੜਾ ਜੋ ਮਰਜ਼ੀ ਬੋਲੀ ਜਾਵੇ, ਜੋ ਮਰਜ਼ੀ ਕਹੀ ਜਾਵੇ, ਅਸੀਂ ਟਰੂਡੋ ਨੂੰ ਅਰੈਸਟ ਕਰਕੇ ਰੱਖਿਆ ਜੀ ਤਿੰਨ ਦਿਨ, ਅਸੀਂ ਫਲਾਣਾ ਕਰਤਾ ਜੀ, ਅਸੀਂ ਹੁਣ ਘੁਸ ਕੇ ਮਾਰਾਂਗੇ ਜੀ। ਇਹ ਜਿਹੜੀ ਨਾ ਹਿੰਸਕ ਪ੍ਰਵਿਰਤੀ ਸ਼ਾਮਲ ਕਰਤੀ, ਘਿਰਣਾ ਦੀ ਪ੍ਰਵਿਰਤੀ ਸ਼ਾਮਲ ਕਰਤੀ, ਤੇ ਹਿੰਦੂਆਂ ਨੂੰ ਸਭ ਤੋਂ ਉੱਪਰ ਕਹਿ ਕੇ, ਭਾਵੇਂ ਕਿ ਹਿੰਦੂ ਹੀ ਸਭ ਤੋਂ ਜ਼ਿਆਦਾ ਮਰ ਰਹੇ ਨੇ, ਹਿੰਦੂ ਹੀ ਸਭ ਤੋਂ ਜ਼ਿਆਦਾ ਭੁੱਖੇ ਨੇ, ਹਿੰਦੂਆਂ ਦੇ ਵਿੱਚ ਅੱਸੀ ਕਰੋੜ ਜਿਹੜਾ ਅਨਾਜ ਦਿੱਤਾ ਜਾ ਰਿਹਾ ਹੈ, ਉਹ ਅੱਸੀ ਕਰੋੜ ਦੇ ਵਿੱਚ ਹਿੰਦੂ ਹੀ ਜ਼ਿਆਦਾ ਨੇ। ਪਚਾਨਵੇਂ ਪਰਸੈਂਟ ਆਬਾਦੀ, ਯਾਨੀ ਕਿ ਇੱਕ ਸੌ ਪੈਂਤੀ ਕਰੋੜ ਆਬਾਦੀ, ਸੈਂਤੀ ਅਠੱਤੀ ਕਰੋੜ, ਇੱਕ ਸੌ ਅਠੱਤੀ ਕਰੋੜ ਆਬਾਦੀ ਉਹ ਹੈ ਜਿਹਦੀ ਆਮਦਨ ਜੰਮੂ ਸਾਹਿਬ ਅੱਠ ਹਜ਼ਾਰ ਰੁਪਏ ਮਹੀਨੇ ਤੋਂ ਘੱਟ ਹੈ। ਇੱਕ ਸੌ ਅਠੱਤੀ ਕਰੋੜ ਦੀ, ਉਸ ਇੱਕ ਸੌ ਅਠੱਤੀ ਕਰੋੜ ਚ ਮੰਨ ਲਓ ਵੀ ਬਾਈ ਕਰੋੜ ਮੁਸਲਮਾਨ, ਹਿੰਦੂ, ਅਹ, ਮੁਸਲਮਾਨ, ਈਸਾਈ ਤੇ ਸਿੱਖ ਕੱਢ ਲਓ, ਤੇ ਇੱਕ ਸੌ ਸੋਲਾਂ ਕਰੋੜ ਤਾਂ ਹਿੰਦੂ ਨੇ ਜਿਨ੍ਹਾਂ ਨੂੰ ਅੱਠ ਹਜ਼ਾਰ ਰੁਪਏ ਮਹੀਨਾ ਨਹੀਂ ਮਿਲ ਰਿਹਾ। ਪਰ ਉਹ ਫੇਰ ਉਹਨਾਂ ਨੂੰ ਤੁਸੀਂ ਅੰਨ੍ਹੇ ਕਰ ਰੱਖਿਆ। ਪੈਸਾ ਤਾਂ ਊਂ ਕਹੀ ਜਾਂਦੇ ਜੀ ਡੀ ਪੀ ਵੱਧ ਗਿਆ, ਫਲਾਣਾ ਹੋ ਗਿਆ, ਹੋ ਗਿਆ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਇਹ ਜਿਹੜੀਆਂ ਆਦਤਾਂ ਪਾਤੀਆਂ ਅਸੀਂ ਲਲਾ ਲਲਾ ਕਰਨ ਦੀਆਂ, ਭੀੜ ਤੰਤਰ ਬਣਾਉਣ ਦੀਆਂ, ਧਰਮ ਦੇ ਨਾਂ ਦੇ ਉੱਤੇ ਘਿਰਣਾ ਪੈਦਾ ਕਰਨ ਦੀਆਂ, ਇਹ ਗਲਤ ਨੇ। ਔਰ ਜਿਹੜਾ ਮੰਤਰੀ ਹੈ ਮਹਾਰਾਸ਼ਟਰ ਦਾ, ਉਹਨੂੰ ਮੰਤਰੀ ਰਹਿਣ ਦਾ ਵੀ ਹੱਕ ਨਹੀਂ, ਉਹ ਗੁਆਂਢੀ ਸੂਬਿਆਂ ਵਾਲੇ ਇਹੋ ਜਿਹੇ ਔਰ ਗੁਆਂਢੀ ਦੇਸ਼ਾਂ ਵਾਸਤੇ। ਜਦੋਂ ਪਾਕਿਸਤਾਨ ਲਫ਼ਜ਼ ਵਰਤਦਾ ਹੈ, ਇਹਦਾ ਮਤਲਬ ਸਾਡੀ ਫੋਰਨ ਪਾਲਿਸੀ ਕੀ ਆ। ਕੇਂਦਰ ਸਰਕਾਰ ਪਾਕਿਸਤਾਨ ਬਾਰੇ ਜੋ ਮਰਜ਼ੀ ਕਹੇ, ਪਰ ਸੂਬਾ ਸਰਕਾਰ ਨੂੰ ਕਿੱਥੋਂ ਹੱਕ ਮਿਲ ਗਿਆ? ਇੱਥੇ ਪਹਿਲਾਂ ਇੱਕ ਵਾਰੀ ਅਮਰਿੰਦਰ ਸਿੰਘ ਨੇ ਕਿਹਾ ਸੀ, ਉਦੋਂ ਵੀ ਮੈਂ ਕ੍ਰਿਟੀਸਾਈਜ਼ ਕਰਿਆ ਸੀ ਅਮਰਿੰਦਰ ਸਿੰਘ ਨੇ, ਇਹ ਨਹੀਂ ਕਦੇ ਮੈਂ ਮਹਾਰਾਸ਼ਟਰ ਵਾਲੇ ਨੂੰ ਕਰ ਰਿਹਾ, ਹਾਲਾਂਕਿ ਉਹ ਤਾਂ ਮੰਤਰੀ ਹੈ, ਇਹ ਤਾਂ ਮੁੱਖ ਮੰਤਰੀ ਸੀ, ਮੈਂ ਤਾਂ ਵੀ ਕਿਹਾ ਸੀ। ਔਰ ਇਹ ਗੁਆਂਢੀ ਸੂਬਾ ਸੀ, ਬਿਲਕੁਲ ਹੀ ਨਾਲ ਲੱਗਦਾ ਸੀ, ਉਹ ਤਾਂ ਨਾਲ ਵੀ ਨਹੀਂ ਲੱਗਦਾ। ਪਰ ਇਹ ਜਿਹੜੀ ਗੱਲ ਹੈ ਇਹ ਗਲਤ ਹੈ, ਇਹ ਨਹੀਂ ਕਰੀ ਜਾਣੀ ਚਾਹੀਦੀ ਔਰ ਕੇਂਦਰ ਨੂੰ ਚਾਹੀਦਾ ਉਸ ਦੇ ਉੱਤੇ ਐਕਸ਼ਨ ਲਵੇ, ਅਹ ਉਸ ਮੰਤਰੀ ਦੇ ਉੱਤੇ। ਜਿਹੜਾ ਸਵਾਲ ਹੈ, ਅਹ ਮੁੱਖ ਮੰਤਰੀ ਨੇ Kerala ਦੇ ਨੇ ਕਿਹਾ, ਸੌ ਮਤਭੇਦ ਹੋ ਸਕਦੇ ਨੇ ਉਹਦੇ ਮੁੱਖ ਮੰਤਰੀ ਦੇ ਬਾਕੀ ਕੰਮਾਂ ਨਾਲ, ਤੇ ਪਰ ਉਹਨੇ ਠੀਕ ਕਿਹਾ ਵੀ ਇਹ ਇਹਨਾਂ ਦੀ ਮਾਨਸਿਕਤਾ ਇਹੋ ਜਿਹੀ ਹੈ, ਇਹ ਲੋਕਾਂ ਨੂੰ ਪਾਲ ਕੇ ਇਹ ਸਾਰਾ ਕੁਝ ਕਰਨਾ ਚਾਹੁੰਦੇ ਨੇ। ਤੇ ਉੱਥੇ ਇਹਨਾਂ ਦੀ ਕੋਸ਼ਿਸ਼ ਇਹੀ ਹੈ, ਉੱਥੇ ਮਾਲਾਪੁਰਮ ਡਿਸਟ੍ਰਿਕਟ ਹੈ ਜਿਹੜਾ, ਉਹਦੇ ਵਿੱਚ ਕਾਫੀ ਮੁਸਲਮ ਆਬਾਦੀ ਹੈ ਤੇ ਉਹ ਮੁਸਲਮਾਨਾਂ ਨੂੰ ਡੰਡਾ ਫੇਰਨਾ ਚਾਹੁੰਦੇ ਨੇ। ਉੱਥੇ ਹਿੰਦੂਵਾਦ ਦਾ ਅਜੇ ਤੱਕ ਉਹ ਉਹਨਾਂ ਜ਼ੋਰ ਲਾ ਨਹੀਂ ਸਕੇ, ਉਨੀ ਨਾ ਵੋਟ ਲੈ ਸਕੇ ਨੇ ਜ਼ੋਰ ਲਾ ਕੇ, ਅਹ ਹਿੰਦੂਵਾਦ ਦਾ ਅਜੇ ਪ੍ਰਚਾਰ ਨਹੀਂ ਹੋ ਰਿਹਾ। ਪਰ ਇਹ ਉਸ ਦੇ ਉੱਤੇ ਪੂਰੀ ਇਹਨਾਂ ਦੀ ਕੋਸ਼ਿਸ਼ ਹੈ, ਜਿਵੇਂ ਬੰਗਾਲ 'ਚ ਇਹਨਾਂ ਨੇ ਆਪਦੇ ਵੱਲੋਂ ਕਰਿਆ ਸੀ, ਤਾਂ ਕਿ ਇੱਥੇ ਜਿਹੜਾ ਮਨੁੱਖਤਾ ਨਾ ਰਹੇ, ਇੱਥੇ ਸਿਰਫ ਬੰਦੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਰਹਿ ਜਾਣ ਤੇ ਉਹ ਆਪਸ ਵਿੱਚ ਇੱਕ ਦੂਜੇ ਨੂੰ ਬ- ਕਟਾਵੜੀ ਹੋਈ ਜਾਣ। ਇੱਥੇ ਇਨਸਾਨ ਕੋਈ ਨਾ ਰਹੇ, ਇੱਥੇ ਭਾਰਤੀ ਕੋਈ ਨਾ ਰਹੇ, ਇੱਥੇ ਹਿੰਦੁਸਤਾਨੀ ਕੋਈ ਨਾ ਰਹੇ ਤੇ ਇੱਥੇ ਮਨੁੱਖ ਕੋਈ ਨਾ ਰਹੇ, ਇੱਥੇ ਸਿਰਫ ਹਿੰਦੂ, ਸਿੱਖ, ਮੁਸਲਮਾਨ, ਈਸਾਈ ਹੋਣ। ਉਹ ਇਹ ਗੱਲ ਮਾੜੀ ਹੈ, ਇਹ ਨਹੀਂ ਹੋਣੀ ਚਾਹੀਦੀ।
ਤੇ ਨਵੇਂ ਸਾਲ ਦੇ ਉੱਤੇ ਘੱਟੋ ਘੱਟ ਇਹੋ ਜਿਹੇ ਬਿਆਨ ਦੇਣੇ, ਇਹ ਤੋਂ ਬਿਲਕੁਲ ਹੀ ਗੁਰੇਜ਼ ਕਰਨਾ ਚਾਹੀਦਾ ਹੈ। ਪੁਰਾਣਾ ਹੋ ਗਿਆ ਹੋ ਗਿਆ, ਨਵਾਂ ਘੱਟੋ ਘੱਟ ਤੁਸੀਂ ਸ਼ੁਰੂਆਤ ਚੰਗੀ ਕਰ ਲੈਣੀ ਚਾਹੀਦੀ।
ਉਹ ਡਾਕਟਰ ਸਾਹਿਬ, ਤੁਹਾਨੂੰ ਵੀ, ਸਾਡੇ ਦਰਸ਼ਕਾਂ ਨੂੰ ਵੀ ਅਸੀਂ ਨਵੇਂ ਸਾਲ ਦੀਆਂ ਇੱਕ ਵਾਰ ਫਿਰ ਮੁਬਾਰਕਬਾਦ ਦਿੰਦੇ ਹੋਏ ਕਾਮਨਾ ਕਰਦੇ ਹਾਂ ਕਿ ਨਵਾਂ ਸਾਲ ਸਾਰੇ ਲੋਕਾਂ ਲਈ ਵਧੀਆ ਖੁਸ਼ੀਆਂ ਖੇੜਿਆਂ ਵਾਲਾ ਹੋਵੇ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਦਰਸ਼ਕਾਂ ਨੂੰ ਬਹੁਤ ਬਹੁਤ।